ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਬੁੱਧਵਾਰ ਮੰਡੀ, ਟਰੈਕਟਰ ਮੰਡੀ ਤੇ ਖੜੇ ਆ। ਜਿਹੜੇ ਜਿਹੜੇ ਆਪਣੇ ਟਰੈਕਟਰ ਮੰਡੀ ਤੇ ਲੱਗੇ ਸੀ, ਟਰੈਕਟਰ ਤੁਹਾਨੂੰ ਦਿਖਾਉਣ ਲੱਗਿਆ ਭਰਾਵੋ। ਵੀਡੀਓ ਨੂੰ ਅਖੀਰ ਤੱਕ ਆਰਾਮ ਨਾਲ ਵੇਖਿਓ। ਵੀਡੀਓ ਦੇਖ ਕੇ ਚੰਗੀ ਲੱਗੇ ਤਾਂ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰੀ ਚੱਲਿਓ। ਕੱਲਾ ਕੱਲਾ ਟਰੈਕਟਰ, ਕੱਲੀ ਕੱਲੀ ਚੀਜ਼ ਵਿਖਾਵਾਂਗੇ, ਕੱਲੇ ਕੱਲਾ ਰੇਟ ਦੱਸਾਂਗੇ। ਆਪਣਾ ਨੰਬਰ ਪਹਿਲਾਂ ਹੀ ਤੁਸੀਂ ਨੋਟ ਕਰ ਲਓ, ਚੁਰਾਨਵੇਂ ਛੇ ਪੰਜ ਤਿੰਨ ਬਾਹਠ ਹਜ਼ਾਰ, ਚੁਰਾਨਵੇਂ ਛੇ ਪੰਜ ਤਿੰਨ ਬਾਹਠ ਹਜ਼ਾਰ। ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਜਿਹੜੇ ਜਿਹੜੇ ਟਰੈਕਟਰ ਆਪਣੇ ਕੋਲੇ ਆਪਦੇ ਕੋਲੇ ਹੈਗੇ, ਤੁਹਾਨੂੰ ਉਹ ਦਿਖਾਉਣ ਲੱਗਿਆ, ਮੰਡੀ ਤੇ ਲੱਗੇ ਆ। ਆਪਣੇ ਇਸ ਨੰਬਰ ਤੇ WhatsApp number ਵੀ ਚੱਲਦਾ ਹੈਗਾ ਚੁਰਾਨਵੇਂ ਛੇ ਪੰਜ ਤਿੰਨ ਬਾਹਠ ਹਜ਼ਾਰ ਤੇ। ਕੋਈ ਵੀ ਟਰੈਕਟਰ ਤੁਸੀਂ ਵੇਚਣਾ ਹੈ ਜਾਂ ਖਰੀਦਣਾ ਹੈ ਤੇ ਇਸ ਨੰਬਰ ਤੇ ਜੇ ਤੁਸੀਂ ਵੇਚਣਾ ਤਾਂ ਵੀ ਫੋਟੋਆਂ ਪਾ ਸਕਦੇ ਹੋ, ਅਸੀਂ ਤੁਹਾਡਾ ਟਰੈਕਟਰ ਅੱਗੇ ਵੇਚਾਂਗੇ। ਜੇ ਟਰੈਕਟਰ ਖਰੀਦਣਾ ਤਾਂ ਵੀ ਤੁਸੀਂ ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ, ਬੋਲ ਕੇ ਮੈਸੇਜ ਪਾ ਸਕਦੇ ਹੋ। ਕੋਸ਼ਿਸ਼ ਕਰਾਂਗੇ ਤੁਹਾਨੂੰ ਅਸੀਂ ਜਵਾਬ ਦੇਣ ਦੇ, ਰਿਪਲਾਈ ਕਰਨ, ਕਿਉਂਕਿ ਹੁਣ ਜਿਹੜਾ ਸੀਜ਼ਨ ਹੈ ਜਮਾ ਉੱਤੇ ਹੈਗਾ। ਕਹਿਣ ਦਾ ਭਾਵ ਵੀਹ ਦਿਨਾਂ ਨੂੰ ਕਣਕ ਆ ਜਾਣੀ ਹੈ। ਜੇ ਕਿਸੇ ਭਰਾ ਨੇ ਟਰੈਕਟਰ ਲੈਣਾ, ਖੱਜਲ ਖੁਆਰੀ ਤੋਂ ਬਚ ਕੇ ਸਿੱਧਾ ਆਪਣੇ ਨਾਲ ਸੰਪਰਕ ਕਰਕੇ ਆ ਕੇ ਟਰੈਕਟਰ ਖਰੀਦ ਸਕਦਾ। ਸ਼ੁਰੂ ਕਰਦੇ ਹਾਂ ਛੱਤੀ ਤੀਹ ਪਲੱਸ ਵਾਲਾ ਜੀ। ਛੱਤੀ ਤੀਹ ਪਲੱਸ ਹੈ, ਪਚਵੰਜਾ ਐਚਪੀ ਕੈਟਾਗਰੀ ਚ ਹੈਗਾ ਟਰੈਕਟਰ। ਪੂਰਾ ਚੰਗਾ ਟਰੈਕਟਰ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ, ਜਮਾ ਨਵੇਂ ਟਾਇਰ ਹੈਗੇ। ਐਮਆਰਐਫ ਸ਼ਕਤੀ ਲਾਈਫ ਦੇ ਪਚਾਨਵੇਂ ਪੈਸੇ। ਆਹ ਦੇਖ ਲਓ, ਐਮਆਰਐਫ ਉੱਤੇ ਪਿਆ ਹੈਗਾ। ਰਿਮਾਂ ਰੁਮਾਂ ਦਾ ਦੇਖ ਲਓ ਤੁਸੀਂ, ਮਗਰਾੜਾ ਮਰੂੜਾ ਦਾ, ਸਾਰੇ ਟਰੈਕਟਰ ਕੱਲਾ ਕੱਲਾ ਦਿਖਾਵਾਂਗੇ ਤਾਂ ਕਿ ਤੁਸੀਂ ਇਹ ਨਾ ਕਹਿ ਸਕੋ ਵੀ ਵੀਰ ਬਣ ਕੇ ਫੋਟੋ ਪਾ ਦਿਓ। ਸਾਰਾ ਸਮਾਨ, ਡੰਡੇ ਦੀਆਂ ਦੋਨੇ ਕਿੱਲੀਆਂ, ਓਰੀਜਨਲ ਕਿੱਲੀ ਲੌਕ ਵਾਲੀ ਆਹ ਕਿੱਲੀ, ਸਾਰਾ ਕੁਝ ਨਾਲ ਹੈ। ਡੈਕ ਡੁੱਕ, ਕਨੋਪੀ ਕਨੋਪੀ ਲੱਗੀ ਹੋਈ ਹੈ। ਪੂਰਾ ਚੰਗਾ ਟਰੈਕਟਰ ਹੈਗਾ। ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਨੇ, ਪੰਜਾਬ ਨੰਬਰ ਹੈ, ਫਸਟ ਓਨਰ ਟਰੈਕਟਰ ਹੈ ਜੀ। ਦੋ ਹਜ਼ਾਰ ਤੇਰਾਂ ਮਾਡਲ ਹੈ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਕੋਰਾ ਟਰੈਕਟਰ ਹੈ। ਟਰੈਕਟਰ ਦਾ ਰੇਟ ਰੱਖਿਆ ਜੀ ਪੰਜ ਲੱਖ ਤੇ ਦਸ ਹਜ਼ਾਰ ਰੁਪਇਆ। ਬਾਕੀ ਆਪਾਂ ਤੁਸੀਂ ਫੋਨ ਕਰ ਲਿਓ, ਤੁਹਾਨੂੰ ਮੌਕੇ ਤੇ ਉਸ ਹਿਸਾਬ ਨਾਲ ਗੱਲਬਾਤ ਕਰ ਲਾਂਗੇ। ਪੰਜ ਲੱਖ ਦਸ ਹਜ਼ਾਰ ਰੇਟ ਹੈ, ਸਰਕਾਰੀ ਪਲੇਟਾਂ ਲੱਗੀਆਂ, ਜਾਣ ਸਾਰ ਤੁਹਾਡੇ ਨਾਂ ਹੋਊਗਾ। ਫੁੱਲ ਟੌਪ ਮਾਡਲ ਹੈ, ਡਬਲ ਡਿਸਟ੍ਰੀਬਿਊਟਰ ਹੈ, ਪਾਵਰ ਸਟੀਅਰਿੰਗ ਹੈ, A B C ਗੇਅਰਾਂ ਚ ਤਿੰਨ ਸਪੀਡ ਟਰੈਕਟਰ ਹੈ। ਪੰਜ ਲੱਖ ਤੇ ਦਸ ਹਜ਼ਾਰ ਰੁਪਇਆ ਮੁੱਲ ਰੱਖਿਆ ਹੋਇਆ ਟਰੈਕਟਰ ਦਾ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨੰਬਰ ਤੇ ਤੁਸੀਂ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ, ਟਰੈਕਟਰ ਸੰਬੰਧੀ ਜਾਣਕਾਰੀ ਲੈ ਸਕਦੇ ਹੋ ਰੇਟ ਸੰਬੰਧੀ। ਅੱਗੇ ਆ ਜਾਂਦਾ ਜੀ ਆਪਣੇ ਕੋਲੇ ਬਵੰਜਾ ਦਸ। ਬਵੰਜਾ ਦਸ ਦੋ ਹਜ਼ਾਰ ਵੀਹ ਮਾਡਲ ਹੈ, ਪੰਜਾਬ ਨੰਬਰ ਹੈ, ਫਸਟ ਓਨਰ ਹੈ, ਗਿਆਰਾਂ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਹੈਗਾ, ਪਚਾਸੀ ਪੈਸੇ ਨਾਲ ਦੇ ਟਾਇਰ ਨੇ ਟਰੈਕਟਰ ਦੇ। ਬਿਲਕੁਲ ਨਵਾਂ ਟਰੈਕਟਰ ਹੈ। ਦੇਖੋ ਸੀਟ ਕਵਰ ਦੇਖੋ ਜਮਾ ਸਾਰਾ। ਗੇਅਰ ਪ੍ਰੋ ਚਾਰ ਸਪੀਡਾਂ ਚ ਹੈ ਇਹ ਟਰੈਕਟਰ। ਇਹ ਤਾਂ ਦੋ ਸਪੀਡਾਂ ਵਾਲਾ ਹੀ ਟਰੈਕਟਰ, ਦੋ ਸਪੀਡ ਟਰੈਕਟਰ ਹੀ ਨਹੀਂ ਮਾਨ ਹੁੰਦੇ ਸੀ ਬਾਈ ਜੀ। ਗੇਅਰ ਪ੍ਰੋ ਟਰੈਕਟਰ ਹੈ, A B C D, ਚਾਰ ਸਪੀਡਾਂ ਵਾਲਾ ਟਰੈਕਟਰ ਹੈ ਇਹ। ਟਰੈਕਟਰ ਦਾ ਰੇਟ ਰੱਖਿਆ ਜੀ ਸਵਾ ਸੱਤ ਲੱਖ ਰੁਪਈਆ। ਨਿਕਲ ਨੋਕਲ ਉਵੇਂ ਜਿਵੇਂ ਪਿਆ, ਨਟਾਂ ਨੋਟਾਂ ਤੇ ਪੂਰਾ ਚੰਗਾ ਟਰੈਕਟਰ ਹੈ। ਸਾਰਾ ਸਮਾਨ, ਡੰਡਾ, ਦੋਨੇ ਕਿੱਲੀਆਂ, ਹੁੱਕ ਵਾਲੀ ਕਿੱਲੀ, ਸਾਰਾ ਸਮਾਨ ਨਾਲ ਹੈ। ਸਰਕਾਰੀ ਪਲੇਟਾਂ ਇਹਦੇ ਲੱਗੀਆਂ ਹੋਈਆਂ। ਸਿਰਫ ਤੁਸੀਂ ਫੀਸ ਭਰੋ ਨਾਂ ਕਰਨ ਵਾਲੀ, ਕਰਾਉਣ ਵਾਲੀ, ਤੇ ਤੁਹਾਡੇ ਟੱਕ ਦੇ ਨੇ ਨਾਂ ਹੋ ਜਾਊਗਾ। ਸਾਰੇ ਟਰੈਕਟਰਾਂ ਤੇ ਆਪਣੇ ਤੋਂ ਲੋਨ ਹੋ ਜਾਊਗਾ। ਜੇ ਕਿਸੇ ਟਰੈਕਟਰ ਤੇ ਲੋਨ ਕਰਾਉਣਾ ਜਾਂ ਕਿਸੇ ਨੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਤਾਂ ਉਹ ਵੀ ਸੰਪਰਕ ਕਰ ਸਕਦੇ ਹੋ ਜੀ ਆਪਣੇ ਨਾਲ। ਬਿਲਕੁਲ ਨਵਾਂ ਟਰੈਕਟਰ ਹੈਗਾ, ਮਾਣ ਤਾਨ ਫੁੱਲ ਕਰਾਂਗੇ। ਅੱਗੇ ਆ ਜਾਂਦਾ ਦੋ ਹਜ਼ਾਰ ਤੇ ਚੌਦਾਂ ਮਾਡਲ ਟਰੈਕਟਰ ਹੈ, ਸੁਪਰ ਹੈ ਜੀ। ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ ਹੈ। ਇਹ ਵੀ ਪਹਿਲੇ ਮਾਲਕ ਦਾ, ਸੈਕੰਡ ਦੂਜੇ ਥਾਂ ਨਾਂ ਕਰਾਉਣਾ ਦਿੱਤਾ ਹੋਇਆ ਹੈਗਾ। ਪਹਿਲੇ ਮਾਲਕ ਦਾ ਟਰੈਕਟਰ ਹੈਗਾ, ਪੂਰਾ ਨਵਾਂ ਟਰੈਕਟਰ ਹੈਗਾ। A B C ਗੇਅਰਾਂ ਚ ਹੈਗਾ, ਡਬਲ ਡਿਸਟ੍ਰੀਬਿਊਟਰ ਹੈ, ਤਿੰਨ ਸਪੀਡ ਹੈ, ਡੈਕ ਡੁੱਕ ਕਨੋਪੀ ਕਨੂਪੀ ਲੱਗੀ ਹੋਈ ਹੈਗੀ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਤਾਂ ਸੰਪਰਕ ਕਰ ਲਿਓ। ਸਿੱਧੀ ਗੁੱਡੀ ਵਾਲੇ ਟਾਇਰ ਪਾਏ ਹੋਏ ਆ। ਟਰੈਕਟਰ ਦਾ ਰੇਟ ਰੱਖਿਆ ਜੀ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ। ਟਰੈਕਟਰ ਤੇ ਤਿੰਨ ਲੱਖ ਪਲੱਸ ਲੋਨ ਹੋ ਜਾਊਗਾ। ਜੇ ਕੋਈ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਤਾਂ ਉਹ ਵੀ ਕੱਟਿਆ ਜਾਊਗਾ। ਰਿਮਾਂ ਦੀ, ਮਗਰਾੜਾਂ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ ਆਪ ਹੀ, ਤੇ ਸਿੱਧਾ ਸੰਪਰਕ ਕਰ ਲਿਓ ਆਪਣੇ ਨਾਲ। ਟਾਪ ਲਿੰਕ ਇਸ ਟਰੈਕਟਰ ਦੀ ਵੀ ਮਿਲੂਗੀ। ਟਰੈਕਟਰ ਪੂਰਾ ਚੰਗਾ ਜੀ, ਡਬਲ ਡਿਸਟ੍ਰੀਬਿਊਟਰ ਵਾਲਾ ਫੁੱਲ ਟੌਪ ਮਾਡਲ ਟਰੈਕਟਰ ਹੈ। ਅੱਗੇ ਆ ਜਾਂਦਾ ਜੀ ਆਪਣੇ ਕੋਲੇ Indo farm, Indo farm ਤੀਹ ਪਚਵੰਜਾ D I, ਚਾਰ ਸਿਲੰਡਰ ਟਰੈਕਟਰ ਹੈ, ਸੱਠ ਐਚ ਪੀ ਵਾਲਾ ਟਰੈਕਟਰ ਹੈ ਇਹ। ਸੱਠ ਐਚ ਪੀ ਵਾਲਾ ਚਾਰ ਸਿਲੰਡਰ ਟਰੈਕਟਰ ਹੈ ਜੀ। ਪੰਜਾਬ ਨੰਬਰ ਹੈ, ਫਸਟ ਓਨਰ ਹੈ, ਜਮਾ ਬਿਲਕੁਲ ਨਵਾਂ ਕੋਰਾ ਟਰੈਕਟਰ ਹੈਗਾ। ਨੌਂ ਸੌ ਘੰਟਾ ਚੱਲਿਆ, ਨਾਲ ਦੇ ਟਾਇਰ ਟੂਰ ਨੇ। ਟਰੈਕਟਰ ਜਮਾ ਨਵਾਂ ਟਰੈਕਟਰ ਹੈ। ਸਾਢੇ ਤਿੰਨ ਲੱਖ ਰੁਪਏ ਦਾ ਟਰੈਕਟਰ ਤੇ ਇਹਤੇ ਵੀ ਲੋਨ ਹੋ ਜਾਊਗਾ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਿਓ ਚੁਰਾਨਵੇਂ ਛੇ ਤਿੰਨ ਤਿੰਨ ਬਾਹਠ ਹਜ਼ਾਰ ਤੇ। ਇਹ ਦੋ ਸਪੀਡ ਟਰੈਕਟਰ ਹੈ ਜੀ। ਕਈ ਭਰਾ ਪੁੱਛ ਲੈਂਦੇ ਆ ਵੀ ਤਿੰਨ ਸਪੀਡ ਨਹੀਂ ਜੀ, ਦੋ ਸਪੀਡ ਟਰੈਕਟਰ ਹੈਗਾ। ਪੰਜਾਬ ਨੰਬਰ ਹੈ, ਪਹਿਲੇ ਮਾਲਕ ਦਾ, ਨੌਂ ਸੌ ਘੰਟਾ ਚੱਲਿਆ, ਜਮਾ ਨਵਾਂ ਕੋਰਾ ਟਰੈਕਟਰ ਹੈ। ਟਰੈਕਟਰ ਦੀ ਡਿਮਾਂਡ ਕਰਦੇ ਆ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ। ਚਾਰ ਸਿਲੰਡਰ ਟਰੈਕਟਰ ਹੈ, ਸੱਠ ਐਚ ਪੀ ਵਾਲਾ ਟਰੈਕਟਰ ਹੈ ਜੀ ਇਹ। ਚਾਰ ਸਿਲੰਡਰ ਟਰੈਕਟਰ ਹੈ, ਸੱਠ ਐਚ ਪੀ ਵਾਲਾ ਟਰੈਕਟਰ। ਅੱਗੇ ਟਰੈਕਟਰ ਆ ਜਾਂਦਾ ਜੀ ਆਪਣੇ ਕੋਲੇ ਛੱਤੀ ਤੀਹ, ਛੱਤੀ ਤੀਹ ਪਲੱਸ, ਦੋ ਹਜ਼ਾਰ ਸੱਤ ਮਾਡਲ ਹੈ, ਹਰਿਆਣਾ ਨੰਬਰ ਹੈ, ਪਾਸਿੰਗ ਇਹਦੀ ਲੰਘੀ ਹੋਈ ਹੈ। ਪਝੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ ਟਾਇਰ ਹੈ, ਤਿੰਨ ਸਪੀਡ ਹੈ, A B C ਗੇਅਰਾਂ 'ਚ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਟਰੈਕਟਰ ਦਾ ਰੇਟ ਰੱਖਿਆ ਜੀ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਰੱਖੀ ਆਪਾਂ। A B C ਗੇਅਰਾਂ 'ਚ ਹੈ, ਤਿੰਨ ਸਪੀਡ ਟਰੈਕਟਰ ਹੈ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਲਿਓ। ਬਿਲਕੁਲ ਨਵਾਂ ਕੋਰਾ ਟਰੈਕਟਰ ਹੈ ਜੀ, ਘੋੜਾ ਬੰਪਰ ਲੱਗਿਆ ਹੋਇਆ ਟਰੈਕਟਰ ਦੇ। ਨੰਬਰ ਜ਼ਰੂਰ ਹਰਿਆਣਾ ਦਾ, ਕਿਉਂਕਿ ਸੱਤ ਮਾਡਲ ਨਾ ਤਾਂ ਪੰਜਾਬ ਨੰਬਰ ਨਾ ਹੋਵੇ ਤੁਹਾਡੇ, ਨਾ ਹਰਿਆਣਾ ਨੰਬਰ। ਇਹਨਾਂ ਦੀ ਪਾਸਿੰਗ ਲੰਘੀ ਹੋਈ ਹੈ ਜਿਹੜੇ ਟਰੈਕਟਰ ਦੀ। ਸੀਟ ਸੂਟ ਉੱਚੇ ਮਾਡਲ ਵਾਲੀ ਲੱਗੀ ਹੋਈ ਹੈ, ਪੂਰਾ ਘੈਂਟ ਟਰੈਕਟਰ ਹੈ ਜੀ। ਚਲਾਈ ਚਲੂਈ ਦਾ ਮੈਸੀ ਵਰਗਾ ਪੂਰਾ ਵਧੀਆ ਟਰੈਕਟਰ ਹੈ ਜੀ। ਅੱਗੇ ਆ ਜਾਂਦਾ ਜੀ ਆਪਣੇ ਕੋਲੇ ਨੌਂ ਸੌ ਤਰੇਹਠ, ਸਵਰਾਜ ਨੌਂ ਸੌ ਤਰੇਹਠ ਟਰੈਕਟਰ ਹੈ, ਦੋ ਹਜ਼ਾਰ ਵੀਹ ਮਾਡਲ ਹੈ, ਆਰਸੀ ਸ਼ਾਇਦ ਦੋ ਹਜ਼ਾਰ ਇੱਕੀ ਦੀ ਹੋਵੇ। ਘੋੜਾ ਬੰਪਰ ਲੱਗਿਆ ਹੋਇਆ, ਪੰਜਾਬ ਨੰਬਰ ਹੈ, ਫਸਟ ਓਨਰ ਟਰੈਕਟਰ ਹੈ।
ਟਰੈਕਟਰ ਦੇ ਟਾਇਰ ਪਏ ਆ ਅੱਸੀ ਤੋਂ ਪਚਾਸੀ ਪੈਸੇ। ਇਹ ਟਰੈਕਟਰ ਚੱਲਿਆ ਜੀ ਸੋਲਾਂ ਸੌ ਘੰਟਾ। ਡੈਕ ਡੁੱਕ ਕਨੋਪੀ ਕਨੂਪੀ ਲੱਗੀ ਹੋਈ ਆ। ਹਾਈ ਸਪੀਡ ਵਾਲਾ ਟਰੈਕਟਰ ਹੈਗਾ, ਸੋਲਾਂ ਸੌ ਘੰਟਾ ਚੱਲਿਆ ਹੋਇਆ, ਖੁੱਲੇ ਪਲੇਟਫਾਰਮ ਵਾਲਾ ਟਰੈਕਟਰ ਹੈਗਾ, ਪੂਰਾ ਵਧੀਆ ਥ੍ਰੀ ਸਪੀਡ ਟਰੈਕਟਰ ਹੈ। A B C ਗਿਆਰਾਂ ਚ ਥ੍ਰੀ ਸਪੀਡ ਟਰੈਕਟਰ ਹੈ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ, ਤਰੇਹਠ ਐਚ ਪੀ ਦਾ ਟਰੈਕਟਰ ਹੈਗਾ, ਤਾਂ ਆਪਣੇ ਨਾਲ ਸੰਪਰਕ ਕਰ ਲਓ ਜੀ। ਟਰੈਕਟਰ ਦਾ ਰੇਟ ਰੱਖਿਆ ਹੈਗਾ ਛੇ ਲੱਖ ਪਚਾਨਵੇਂ ਹਜ਼ਾਰ ਰੁਪਏ, ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਰੇਟ ਰੱਖਿਆ। ਪੰਜ ਲੱਖ ਦਾ ਟਰੈਕਟਰ ਤੇ ਲੋਨ ਹੋ ਜਾਊਗਾ, ਪੁਰਾਣਾ ਟਰੈਕਟਰ ਤੁਹਾਡਾ ਵਿੱਚ ਕੱਟਿਆ ਜਾਊਗਾ। ਮਗਰਾੜਾ ਮਰੂੜਾਂ ਦਾ ਕਿਤੇ ਮੱਖੀ ਦਾ ਦਾਗ ਵੀ ਹੈ ਨਹੀਂ ਟਰੈਕਟਰ ਤੇ, ਰੰਮਾ ਰੁੰਮਾ ਦਾ ਜਮਾ ਨਵਾਂ ਪਿਆ ਟਰੈਕਟਰ ਐ ਸਮਝ ਲਓ ਤੁਸੀਂ। ਬਰਨਾਲੇ ਦਾ ਨੰਬਰ ਹੈ, ਹਾਰ ਪਾ ਕੇ ਟਰੈਕਟਰ ਨੂੰ ਲੈ ਜਾਓ ਸਿਰਫ, ਹੋਰ ਕੋਈ ਕਾਸੇ ਦੀ ਕਮੀ ਨਹੀਂ। ਹਾਰ ਪਾ ਕੇ ਵੀ ਟਰੈਕਟਰ ਨੂੰ ਲਿਜਾ ਸਕਦੇ ਹੋ ਤੁਸੀਂ। ਅੱਗੇ ਆ ਜਾਂਦਾ ਟਰੈਕਟਰ ਆਪਣੇ ਕੋਲੇ ਫਾਰਮ ਟਰੈਕ ਸੱਠ, ਡੀਲਕਸ ਮਾਡਲ ਹੈ, ਪੂਰਾ ਸੋਹਣਾ ਟਰੈਕਟਰ ਹੈ, ਦੋ ਹਜ਼ਾਰ ਚਾਰ ਮਾਡਲ ਹੈ, ਰਿਵਰਸ ਪੀਟੀਓ, ਤੇਲ ਬ੍ਰੇਕ ਵਾਲਾ ਟਰੈਕਟਰ ਹੈ। ਟਰੈਕਟਰ ਦੇ ਟਾਇਰ ਪਏ ਆ ਨੱਬੇ ਪੈਸੇ, ਅਗਲੇ ਟਾਇਰ ਅੱਸੀ ਪੈਸੇ ਐਮਆਰਐਫ ਕੰਪਨੀ ਦੇ ਆ, ਪਿਛਲੇ ਟਾਇਰ ਆ ਜਿਹੜੇ ਨੱਬੇ ਪੈਸੇ ਆ ਬੀਕੇਟੀ ਕੰਪਨੀ ਦੇ, ਕਮਾਂਡਰ ਦੇ ਸਭ ਤੋਂ ਮਹਿੰਗੇ ਵਾਲੇ, ਸਭ ਤੋਂ ਮਹਿੰਗੇ ਵਾਲੇ ਟਾਇਰ ਹੈ। ਖੁੱਲੇ ਪਲੇਟਫਾਰਮ ਵਾਲਾ ਟਰੈਕਟਰ ਹੈ, ਫਾਰਮ ਟਰੈਕ ਸੱਠ ਡੀਲਕਸ, ਪੂਰਾ ਚੰਗਾ ਘੈਂਟ ਟਰੈਕਟਰ ਹੈ ਜੀ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ, ਇੰਜਨ ਗੇਅਰ ਦਾ ਕੋਕਾ ਟਰੈਕਟਰ ਹੈ, ਪੰਜਾਬ ਨੰਬਰ ਹੈ, ਫਸਟ ਓਨਰ ਹੈ, ਟਰੈਕਟਰ ਪੂਰਾ ਵਧੀਆ ਹੈਗਾ। ਟਰੈਕਟਰ ਦਾ ਰੇਟ ਰੱਖਿਆ ਜੀ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ, ਪੈਂਹਠ ਹਜ਼ਾਰ ਰੁਪਏ ਰੱਖਿਆ ਜੀ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਅੱਜ ਆਪਾਂ ਡਿਸਕਾਊਂਟ ਕਰਕੇ ਤੁਹਾਨੂੰ ਟਰੈਕਟਰ ਦੇ ਰਹੇ ਹਾਂ। ਟਰੈਕਟਰ ਚੰਗੀ ਤਰ੍ਹਾਂ ਦੇਖ ਲਓ, ਰਿਮਾਂ ਮਗਰਾੜਾਂ ਦਾ ਪੂਰਾ ਘੈਂਟ ਟਰੈਕਟਰ ਹੈ, ਪੂਰਾ ਘੈਂਟ ਟਰੈਕਟਰ ਹੈ, ਡੀਲਕਸ ਮਾਡਲ ਹੈ, ਰਿਵਰਸ ਪੀਟੀਓ, ਤੇਲ ਬ੍ਰੇਕ, ਡਬਲ ਕਲੱਚ ਵਾਲਾ ਟਰੈਕਟਰ ਹੈ। ਫਾਰਮ ਟਰੈਕ ਸੱਠ ਪੂਰਾ ਫੁੱਲ ਸੋਹਣਾ ਟਰੈਕਟਰ ਹੈ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਓ, ਚੁਰਾਨਵੇਂ ਛੇ ਤਿੰਨ ਤਿੰਨ ਬਾਹਠ ਹਜ਼ਾਰ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ। ਬਾਡੀ ਲਾਈਨ ਦਾ ਟਰੈਕਟਰ ਦੇਖ ਲਓ, ਪੂਰਾ ਨਵਾਂ, ਹਿੱਸੇ ਹੁੱਸੇ ਦਾ ਰੰਗ ਪੂਰਾ ਘੈਂਟ ਪਿਆ ਹੈਗਾ, ਪੂਰਾ ਵਧੀਆ ਡੀਲਕਸ ਮਾਡਲ ਹੈ ਜੀ ਟਰੈਕਟਰ, ਡਬਲ ਕਲੱਚ ਹੈ। ਆ ਦੇਖੋ ਰਿਵਰਸ ਪੀਟੀਓ, ਰਿਵਰਸ ਪੀਟੀਓ ਵਾਲਾ ਟਰੈਕਟਰ ਹੈਗਾ। ਕਈ ਵਾਰੀ ਹੁਣ ਤੂੜੀ ਵਾਲੀ ਮਸ਼ੀਨ, ਜਿਵੇਂ ਮਸ਼ੀਨ ਦਾ ਸੀਜ਼ਨ ਆ ਰਿਹਾ ਹੈਗਾ, ਉਸ ਤੇ ਲਾਉਣ ਵਾਸਤੇ ਡਬਲ ਕਲੱਚ ਟਰੈਕਟਰ ਹੈ, ਪੂਰਾ ਵਧੀਆ ਤੇ ਕਿਸਾਨ ਭਰਾਵਾਂ ਵਾਸਤੇ ਪੂਰਾ ਤੋਹਫਾ ਹੀ ਹੈ। ਟਰੈਕਟਰ ਮਿਲ ਜੂ ਤੁਹਾਨੂੰ ਢਾਈ ਲੱਖ ਰੁਪਏ ਦਾ, ਹੋਰ ਡਿਸਕਾਊਂਟ ਕਰਦਾ, ਵਿਸਾਖੀ ਬੰਪਰ ਦੇ ਦਾਂਗੇ ਆਪਾਂ। ਅੱਗੇ ਆਪਣੇ ਕੋਲ ਟਰੈਕਟਰ ਹੈਗਾ ਜੀ ਫਾਰਮ ਟਰੈਕ ਸੱਠ, ਫਾਰਮ ਟਰੈਕ ਸੱਠ ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਹੈ ਜੀ, ਸੁਪਰ ਮੈਕਸ, ਪੂਰਾ ਚੰਗਾ ਟਰੈਕਟਰ ਹੈ, ਫਸਟ ਓਨਰ ਹੈ, ਡੱਬਵਾਲੀ ਦਾ ਨੰਬਰ ਹੈ। ਕਈ ਵਾਰੀ ਡੱਬਵਾਲੀ ਏਰੀਏ ਦੇ ਭਰਾ ਸਾਨੂੰ ਤਾਂ ਲੋਕਲ ਪੈ ਜਾਂਦਾ, ਕੋਈ ਆਵੇ ਤਾਂ ਉਹਨਾਂ ਵਾਸਤੇ ਬਹੁਤ ਹੀ ਵਧੀਆ ਟਰੈਕਟਰ ਹੈ, ਟੌਪ ਮਾਡਲ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ ਹੈ। ਸੁਪਰ ਮੈਕਸ ਦੋ ਹਜ਼ਾਰ ਤੇ ਬਾਰਾਂ ਮਾਡਲ ਟਰੈਕਟਰ ਹੈਗਾ, ਕੋਈ ਐਨਓਸੀ ਦੀ ਲੋੜ ਨਹੀਂ, ਕੁਛ ਨਹੀਂ ਗੇ। ਜੇ ਲੋਨ ਕਰਾਉਣਾ ਹੋਵੇ ਟਰੈਕਟਰ ਤਿੰਨ ਲੱਖ ਰੁਪਏ ਦਾ, ਇਸ ਟਰੈਕਟਰ ਤੇ ਆਪਾਂ ਲੋਨ ਕਰਵਾ ਦਾਂਗੇ। ਸਿਰਫ ਤੁਹਾਡੇ ਕੋਲੇ ਪੰਜਾਹ ਸੱਠ ਹਜ਼ਾਰ ਰੁਪਏ ਚਾਹੀਦਾ, ਤਿੰਨ ਲੱਖ ਰੁਪਏ ਦਾ ਟਰੈਕਟਰ ਤੇ ਲੋਨ ਕਰਵਾ ਦਾਂਗੇ। ਫਾਰਮ ਟਰੈਕ ਸੱਠ ਤੇ ਦੋ ਹਜ਼ਾਰ ਬਾਰਾਂ ਮਾਡਲ ਹੈ, ਬਿਲਕੁਲ ਨਵਾਂ ਕੋਰਾ ਟਰੈਕਟਰ ਹੈ। ਟਰੈਕਟਰ ਦੇ ਟਾਇਰ ਹੈਗੇ ਅੱਸੀ ਪੈਸੇ, ਅੱਸੀ ਪੈਸੇ ਟਾਇਰ ਨੇ ਟਰੈਕਟਰ ਦੇ, ਪੂਰਾ ਚੰਗਾ ਟਰੈਕਟਰ ਹੈ। ਕਿਸੇ ਕਿਸਾਨ ਭਰਾ ਨੂੰ ਚਾਹੀਦਾ ਹੋਵੇ, ਤੇਲ brake, reverse P T O, double clutch, double distributor ਵਾਲਾ ਟਰੈਕਟਰ ਹੈ, ਤਾਂ ਆਪਣੇ ਨਾਲ ਸੰਪਰਕ ਕਰ ਲਓ ਚੁਰਾਨਵੇਂ ਛੇ ਤਿੰਨ ਤਿੰਨ ਬਾਹਠ ਹਜ਼ਾਰ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ, ਟਰੈਕਟਰ ਖਰੀਦ ਸਕਦੇ ਹੋ। ਮਗਰਾੜ ਮਰੂੜ ਦੇਖੋ, ਵਿੱਚੋਂ ਐ ਪਿਆ ਨਵੇਂ ਜਮਾ ਦੁੱਧ ਵਰਗੇ। ਬਾਡੀ ਲਾਈਨ ਦਾ ਸਾਰਾ ਟਰੈਕਟਰ ਦੇਖ ਲਓ, ਪੂਰਾ ਘੈਂਟ ਟਰੈਕਟਰ, ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਸੰਪਰਕ ਕਰ ਲਿਓ ਚੁਰਾਨਵੇਂ ਛੇ ਤਿੰਨ ਪੰਜ ਬਾਹਠ ਹਜ਼ਾਰ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ, ਟਰੈਕਟਰ ਸੰਬੰਧੀ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਇਹ ਟਰੈਕਟਰ ਆਪਣੇ ਕੋਲੇ ਹੈ। ਟਰੈਕਟਰ ਚੰਗਾ ਲੱਗੇ ਤਾਂ, ਵੀਡੀਓ ਚੰਗੀ ਲੱਗੀ ਤਾਂ ਨਾਲ ਦੀ ਨਾਲ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਆਉਂਦੇ ਲਈ ਰਹੀਏ। ਦੁਬਾਰਾ ਫੇਰ ਨੰਬਰ ਆਪਣਾ ਨੋਟ ਕਰ ਲਓ ਚੁਰਾਨਵੇਂ ਛੇ ਤਿੰਨ ਪੰਜ ਬਾਹਠ ਹਜ਼ਾਰ। ਇਸ ਨੰਬਰ ਤੇ ਤੁਸੀਂ WhatsApp ਤੇ ਤੁਸੀਂ ਮੈਸੇਜ ਕਰਕੇ ਸਾਡੇ ਤੋਂ ਟਰੈਕਟਰ ਸੰਬੰਧੀ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ, ਪੁਰਾਣਾ ਟਰੈਕਟਰ ਵਿੱਚ ਕਟਾ ਸਕਦੇ ਹੋ, ਕੋਈ ਲੋਨ ਕਰਾ ਕੇ ਵੀ ਟਰੈਕਟਰ ਖਰੀਦ ਸਕਦੇ ਹੋ ਜੀ। ਧੰਨਵਾਦ ਆ ਸਾਰੇ ਸੱਜਣਾ ਜਿਹੜੇ ਜੁੜੇ ਆ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।